ਗੁਰਚਰਨ ਸਿੰਘ ਜੀ ਵਾਰਡਨ ਲੁਧਿਆਣਾ ਐਂਡ ਪੰਜਾਬ ਅਸੀਂ ਬਾੜਪੀਟ ਤਾਂ ਰਹੀ ਮੇਰੇ ਵੋਲੰਟੀਅਰਸ ਇਕੱਠੇ ਹੋ ਕੇ ਪਿੰਡਾਂ ਚ ਗਏ ਸੀ ਸਤਲੁਜ دریا ਦੇ ਕਿਨਾਰੇ ਉੱਥੇ ਪਤਾ ਕੀਤਾ ਕਿਹੜੀ ਚੀਜ਼ ਦੀ ਲੋੜ ਹੈ ਜੋ ਉਹਨਾਂ ਨੇ ਡਿਮਾਂਡ ਦਿੱਤੀ ਉਹਦੇ ਮੈਂ ਲਫਾਫੇ ਬਖਵਾਏ ਔਰ ਇੱਕ ਹੀ ਕਿ ਲਫਾਫਾ 500 ਰੁਪਏ ਦਾ ਹੈ ਟੁਕਾ ਰਾਸ਼ਨ ਉਹ ਉਹ ਉਹਨਾਂ ਦੀ ਡਿਮਾਂਡ ਸੀ ਉਹ ਥੀ ਅੱਜ ਪੂਰੀ ਕਰਨ ਉੱਥੇ ਚੱਲੇ ਅੱਗੇ ਜਿਹੜੇ ਪਿੰਡ ਹੋਰ ਹੋਣਗੇ ਉਹ ਵੀ ਇਹ ਹਨ ਕਰ ਰਗਾ ਕਰ ਰਣੀ 2-3 ਦਿਨ ਪਹਿਲਾਂ ਸਾਨੂੰ ਅਲਰਟ ਆਇਆ ਸੀਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਉੱਥੇ ਹੋ ਸਕਦਾ ਵੀ ਕੋਈ ਮਿਸ ਹੈਪਨਿੰਗ ਹੋ ਜੇ ਭੋਲੇਵਾਲ ਕਦੀਮ ਵਾਲੇ ਪਾਸੇ ਤੇ ਉਸ ਤੋਂ ਬਾਅਦ ਸਾਡੀ ਟੀਮ ਸਿਵਲ ਡਿਫੈਂਸ ਦੀ ਜਿਹੜੇ ਸਾਡੇ ਵਲੰਟੀਅਰਸ ਨੇ ਉਹ ਗਏ ਸੀ ਉੱਥੇ ਉਹਨਾਂ ਨੇ ਲੋਕਾਂ ਦਾ ਜਿਹੜਾ ਜਾਇਜ਼ਾ ਲਿਆ ਜੋ ਵੀ ਇਥੇ ਐਮਰਜੈਂਸੀ ਹੋ ਸਕਦੀ ਹੈ ਉਸ ਤੋਂ ਬਾਅਦ ਉੱਥੇ ਲੋਕਾਂ ਵੱਲੋਂ ਕੁਝ ਡਿਮਾਂਡ ਕੀਤੀ ਗਈ ਵੀ ਸਾਨੂੰ ਕੁਝ ਰਾਸ਼ਨ ਵਗੈਰਾ ਮੁਹੱਈਆ ਕਰਾਇਆ ਜਾਵੇ ਤਾਂ ਇਹਦੇ ਬਾਰੇ ਚੀਫ ਸਾਹਿਬ ਨੂੰ ਬੇਨਤੀ ਕੀਤੀ ਗਈ ਤੇ ਚੀਫ ਸਾਹਿਬ ਨੇ ਆਪਣੇ ਬੜੀ ਦਰਿਆ ਦਿੱਲੀ ਦੇ ਨਾਲ ਲੋਕਾਂ ਵਾਸਤੇ ਕੁਝ ਇੱਕ ਉਪਰਾਲਾ ਕੀਤਾ ਤੇ ਬਹੁਤ ਵਧੀਆ ਮੈਂ ਇਹਦੀ ਸ਼ਲਾਘਾ ਕਰਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਵੇਂ ਏਡੀਸੀ ਸਾਹਿਬ ਆਏ ਸੀਗੇ ਉਹਨਾਂ ਨੇ ਵੀ ਬੜੀ ਇਸ ਚੀਜ਼ ਦੀ ਸ਼ਲਾਘਾ ਕੀਤੀ ਸੋ ਸਾਡੇ ਜਿਹੜੀ ਪੂਰੀ ਸਿਵਲ ਡਿਫੈਂਸ ਦੀ ਟੀਮ ਆ ਜਿਨ੍ਹਾਂ ਦੇ ਚੀਫ ਗਾਰਡਨ ਸਰਦਾਰ ਗੁਰਚਰਨ ਸਿੰਘ ਜੀ ਨੇ ਸਾਰੇ ਵਧਾਈ ਦੇ ਪਾਤਰ ਨੇ ਸਿਵਲ ਡਿਫੈਂਸ ਗਲੈਂਟਸ ਵੱਲੋਂ ਇੱਕ ਬੜਾ ਵਧੀਆ ਪ੍ਰਚਾਰ ਲਾ ਕੀਤਾ ਗਿਆ ਹੈਗਾ ਤੇ ਸਭ ਲੋਕ ਉਤਮ ਸਿੰਘ ਜੀ ਵੱਲੋਂ ਬਹੁਤ ਹੀ ਮਤਲਬ ਕਿਉਂਕਿ ਹਾਰਟਫੀਲਡ ਤੋਂ ਮਦਦ ਲਈ ਆਪਾਂ ਸਾਰੇ ਜਣੇ ਲੱਗੇ ਹੋਏ ਆ ਇਨ੍ਹਾਂ ਵੱਲੋਂ ਵੀ ਦਾਸ਼ਨ ਦਾ ਇਹਦਾ ਟਰੱਕ ਹੈਗਾ ਉਹ ਰਵਾਨਾ ਦਿੱਤਾ ਗਿਆ ਹੈਗਾ ਤੇ ਆਪਣੇ ਡਿਸਟ੍ਰੀਬਿਊਟ ਕਰਨ ਜਾ ਰਹੇ ਆ ਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਮੈਂ ਜਲੋਂ ਧੰਨਵਾਦ ਕਰਦਾ ਕਿ ਇਹਨਾਂ ਵੱਲੋਂ ਇਹ ਬੜਾ ਵਧੀਆ ਪ੍ਰਚਾਰ ਲਾ ਕਰਕੇ ਗੁਰਚਰਨ ਸਿੰਘ ਚੀਫ ਵਾਰਡਨ ਲੁਧਿਆਣਾ ਐਂਡ ਪੰਜਾਬ ਜੀ ਸਰ ਇਹ ਅਸੀਂ ਬਾੜ ਪੀਟ ਤਨ ਰਹੀ ਮੇਰੇ ਵੋਲੰਟੀਅਰਸ ਇਕੱਠੇ ਹੋ ਕੇ ਪਿੰਡਾਂ ਚ ਗਏ ਸੀ ਸਤਲੁਜ دریا ਦੇ ਕਿਨਾਰੇ ਉੱਥੇ ਪਤਾ ਕੀਤਾ ਕਿਹੜੀ ਚੀਜ਼ ਦੀ ਲੋੜ ਹੈ ਜੋ ਉਹਨਾਂ ਨੇ ਡਿਮਾਂਡ ਦਿੱਤੀ ਉਹਦੇ ਮੈਂ ਲਫਾਫੇ ਬਣਵਾਏ ਔਰ 21 ਕਿ ਲਫਾਫਾ ਸਪੈਂਡਲ ਸੁਰਪਾ ਰਾਸ਼ਨ ਸੁਰਪਾ ਰਾਸ਼ਨ ਉਹ ਉਹ ਉਹਨਾਂ ਦੀ ਲੋਅ ਸੀ ਉਹ ਸੀ ਅੱਜ ਪੂਰੀ ਕਰਨ उसे चले हैं। और अगे जे पेंड होर हो भी करेंगे शर्मा और देख के आगे फिर उन्होंने डिमांड भी पूरी करा ठीक ठीक है इस वे अभी कितों पैसे नहीं आ सके। मैं आपने को तीन लाख रुपया मेरा नाम जी स्टोर स्टेंट गुरप्रीत है ਮੈਂ ਇਥੇ ਸਿਵਲ ਡਿਫੈਂਸ ਨੂੰ ਡੀਲ ਕਰਦਾ ਲੁਧਿਆਣਾ ਜ਼ਿਲ੍ਹੇ ਵਿੱਚ ਇਹ ਮਤਲਬ ਕੋਈ ਦੋ ਤਿੰਨ ਦਿਨ ਪਹਿਲਾਂ ਸਾਨੂੰ ਅਲਰਟ ਆਇਆ ਸੀਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਉੱਥੇ ਹੋ ਸਕਦਾ ਵੀ ਕੋਈ ਮਿਸ ਹੈਪਨਿੰਗ ਹੋ ਜੇ ਭੋਲੇਵਾਲ ਕਦੀਮ ਵਾਲੇ ਪਾਸੇ ਤੇ ਉਸ ਤੋਂ ਬਾਅਦ ਸਾਡੀ ਟੀਮ ਸਿਵਲ ਡਿਫੈਂਸ ਦੀ ਜਿਹੜੇ ਸਾਡੇ ਵਲੰਟੀਅਰਸ ਨੇ ਉਹ ਗਏ ਸੀ ਉੱਥੇ ਉਹਨਾਂ ਨੇ ਲੋਕਾਂ ਦਾ ਜਿਹੜਾ ਜਾਇਜ਼ਾ ਲਿਆ ਜੋ ਵੀ ਉੱਥੇ ਐਮਰਜੈਂਸੀ ਹੋ ਸਕਦੀ ਹੈ ਉਸ ਤੋਂ ਬਾਅਦ ਉੱਥੇ ਲੋਕਾਂ ਵੱਲੋਂ ਕੁਝ ਡਿਮਾਂਡ ਕੀਤੀ ਗਈ ਵੀ ਸਾਨੂੰ ਕੁਝ ਰਾਸ਼ਨ ਵਗੈਰਾ ਮੁਹੱਈਆ ਕਰਾਇਆ ਜਾਵੇ ਤਾਂ ਇਹਦੇ ਬਾਰੇ ਚੀਫ ਸਾਹਿਬ ਨੂੰ ਬੇਨਤੀ ਕੀਤੀ ਗਈ ਤੇ ਚੀਫ ਸਾਹਿਬ ਨੇ ਆਪਣੇ ਬੜੀ ਦਰਿਆ ਦਿੱਲੀ ਦੇ ਨਾਲ ਲੋਕਾਂ ਵਾਸਤੇ ਕੁਝ ਇੱਕ ਉਪਰਾਲਾ ਕੀਤਾ ਤੇ ਬਹੁਤ ਵਧੀਆ ਮੈਂ ਇਹਦੀ ਸ਼ਲਾਘਾ ਕਰਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਵੇਂ ਏਡੀਸੀ ਸਾਹਿਬ ਆਏ ਸੀਗੇ ਉਹਨਾਂ ਨੇ ਵੀ ਬੜੀ ਇਸ ਚੀਜ਼ ਦੀ ਸ਼ਲਾਘਾ ਕੀਤੀ ਸੋ ਸਾਡੇ ਜਿਹੜੀ ਪੂਰੀ ਸਿਵਲ ਡਿਫੈਂਸ ਦੀ ਟੀਮ ਆ ਜਿਨ੍ਹਾਂ ਦੇ ਚੀਫ ਗਾਰਡਨ ਸਰਦਾਰ ਗੁਰਚਰਨ ਸਿੰਘ ਜੀ ਨੇ ਸਾਰੇ ਵਧਾਈ ਦੇ ਪਾਤਰ ਨੇ ਤੇ ਮੈਂ ਇਹਨਾਂ ਨੇ ਪਹਿਲਾਂ ਵੀ ਕੋਵਿਡ ਵਿੱਚ ਵੀ ਬਹੁਤ ਜ਼ਿਆਦਾ ਮਤਲਬ ਵੀ ਕੰਮ ਕੀਤਾ ਸੀ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਵਲੰਟੀਅਰਸ ਨੇ ਸੜਕਾਂ ਤੇ ਸੀ ਲੁਧਿਆਣੇ ਦੇ ਹੀ ਸੀਗੇ ਉਸ ਤੋਂ ਬਾਅਦ ਸਾਡੇ ਚੰਡੀਗੜ੍ਹ ਵੱਲੋਂ ਇਹਨਾਂ ਨੂੰ ਸਭ ਤੋਂ ਵੱਧ ਜਿਹੜੇ ਇਨਾਮ ਜਿਹੜੇ ਲੁਧਿਆਣੇ ਜ਼ਿਲ੍ਹੇ ਨੂੰ ਵੰਡੇ ਗਏ ਸੀਗੇ ਕਮੇਡੀਸ਼ਨ ਸਰਟੀਫਿਕੇਟ ਡੀਜੀਪੀ ਸਾਹਿਬ ਵੱਲੋਂ ਪੰਜਾਬ ਹோம் ਗਾਰਡਨ ਸਿਵਲ ਡਿਫੈਂਸ ਦੇ ਤੇ ਮਤਲਬ ਇਸੇ ਤਰ੍ਹਾਂ ਹੀ ਜਿਹੜਾ ਹੁਣ ਵੀ ਹੜਾ ਦੀ ਸਥਿਤੀ ਆਈ ਆ ਤਾਂ ਸਰ ਕਿੰਨੇ ਕੁ ਬੰਦਿਆਂ ਦਾ ਇਸ ਟਾਈਮ ਰਾਸ਼ਨ ਜਾ ਰਿਹਾ ਸਰ ਸਰ ਇਹ ਤਕਰੀਬਨ 500 ਦੇ ਕਰੀਬ ਜਿਹੜੇ 500 ਜਿਹੜੇ ਹੈਗੇ ਨੇ ਰਾਸ਼ਨ ਦੇ ਬੈਗਸ ਨੇ ਔਰ ਰੈਡੀ ਕੀਤੇ ਗਏ ਨੇ ਜਿਹੜੇ ਕਿ ਜਾ ਕੇ ਅੱਜ ਸਾਡੇ ਵਲੰਟੀਅਰਸ ਵੱਲੋਂ ਡਿਸਟ੍ਰੀਬਿਊਟ ਬਈ ਬੜੀ ਮਿਹਨਤ ਨਾਲ ਜਿਹੜੇ ਸਾਡੇ ਕੰਮ ਕਰਦੇ ਨੇ ਤੋਂ ਮੈਂ ਅੱਗੇ ਵੀ ਇਹੀ ਭਵਿੱਖ ਵਿੱਚ ਆਸ਼ਾ ਕਰਦਾ ਵੀ ਅੱਗੇ ਵੀ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣਗੇ ਤੇ ਮੈਂ ਅਪੀਲ ਕਰਦਾ ਜ਼ਿਲ੍ਹੇ ਦੇ ਹੋਰ ਵੀ ਵਸਨੀਕਾਂ ਨੂੰ ਵੀ ਉਹ ਸਿਵਲ ਡਿਫੈਂਸ ਦਾ 파ਰਟ ਬਣ ਸਕਦੇ ਨੇ ਜਿਹੜਾ ਵੀ ਜ਼ਿਲ੍ਹੇ ਦਾ ਵਸਨੀਕ ਹੈ ਉਹ ਸਿਵਲ ਡਿਫੈਂਸ ਦਾ 파ਰਟ ਬਣ ਸਕਦਾ ਤੇ ਇਸ ਸੇਵਾ ਵਿੱਚ ਹਿੱਸਾ ਬਾ ਸਕਦਾ ਥੈਂਕ ਯੂ ਜੀ ਜੀ ਸਰ ਕੀ ਨਾਮ ਹੈ ਜੀ ਬਤਾਓ ਮੇਰਾ ਸਰ ਰਾਜਕਮਾਰ ਕਸ਼ਵ ਡਿਪਟੀ ਚੀਫ ਗਾਰਡਨ ਸਿਵਲ ਡਿਵਿਜ਼ਨ ਲੁਧਿਆਣਾ ਆ ਸਾਡੇ ਡਿਪਟੀ ਕਮਿਸ਼ਨਰ ਕਮ ਕੰਟਰੋਲਰ ਸਿਵਲ ਡਿਵਿਜ਼ਨ ਲੁਧਿਆਣਾ ਦੀ ਅਗਵਾਈ ਹੇਠ ਔਰ ਸਰਦਾਰ ਗੁਰਚਰਨ ਸਿੰਘ ਚੀਫ ਵਾਰਡਨ ਲੁਧਿਆਣਾ ਪੰਜਾਬ ਰਾਸ਼ਟਰਪਤੀ ਅਵਾਰਡੀ ਇਹਨਾਂ ਨੂੰ ਮਿਲ ਚੁੱਕਾ ਕਰੋਨਾ ਵੇਲੇ ਔਰ ਇਹ ਬੜੀ ਸੇਵਾ ਸਿਵਲ ਡਿਫੈਂਸ ਦੇ ਵਿੱਚ ਕਰਦੇ ਆ ਰਹੇ ਨੇ ਸਾਰੇ ਵਲੰਟੀਅਰ ਨੇ ਅਸੀਂ ਇਹਨਾਂ ਡਿਊਟੀ ਸਾਡੀ ਲਈ ਪਰ ਅਸੀਂ ਇੱਕ ਹਫਤੇ ਤੋਂ ਅਸੀਂ ਉੱਥੇ ਪਿੰਡਾਂ 'ਚ ਜਾ ਰਹੇ ਆ ਉਹਨਾਂ ਦੀ ਸਥਿਤੀ ਦੇਖਣ ਵੀ ਬਾੜ ਰਾਹੀ ਤੇ ਜਿਹੜੇ ਬਹੁਤ ਉਹ ਤਕਲੀਫ 'ਚ ਨੇ ਘਰਾਂ ਤੋਂ ਬਾਹਰ ਸੜਕਾਂ ਤੇ ਬੈਠੇ ਨੇ ਰਾਸ਼ਨ ਨਹੀਂ ਮਿਲ ਰਿਹਾ ਉਹਨਾਂ ਨੂੰ ਤਾਂ ਉਹ ਉਹਨਾਂ ਦੀ ਉਹ ਡਿਮਾਂਡ ਸੀ ਰਾਸ਼ਨ ਦੀ ਤਾਂ ਇਹ ਚੀਫ ਸਾਹਿਬ ਨੇ ਦਾਉਦਾ ਮੌਾਇਨਾ ਕੀਤਾ ਤਾਂ ਫਿਰ ਇਹਨਾਂ ਨੇ ਕਿਹਾ ਵੀ ਜਿਹੜੀ ਟਪਾਂਡਾਂ ਨੂੰ ਹੈਗੀ ਆ ਉਹ ਪੂਰੀ ਕੀਤੀ ਜਾਵੇ ਇਹਨਾਂ ਨੇ ਮੈਂ ਕਿਹਾ ਰਾਸ਼ਨ ਦੀ ਰਾਸ਼ਨ ਇਹਨਾਂ ਨੇ ਜਿਹੜੀ ਕਹਿੰਦੇ 500 ਬੈਗ 3 ਲੱਖ ਦਾ ਇਮੀਡੀਏਟਲੀ ਰਾਸ਼ਨ ਇਹਨਾਂ ਨੇ ਲੈ ਕੇ ਬੈਗ-ਬੈਗ ਕਰਾ ਕੇ ਆ ਗੱਡੀ ਭਰੀ ਹੋਈ ਆ ਉੱਥੇ ਦੇਣ ਚੱਲੇ ਆ ਸੀ ਪਿੰਡਾਂ ਦੇ ਵਿੱਚ ਬੱਲੋਵਾਲ ਹੋਰ ਅੱਗੇ ਲਖੋਵਾਲ ਜਿਹੜੇ ਪਿੰਡ ਚਾਰਕ ਕਹਿੰਦੇ ਨੇ ਉੱਥੇ ਅਸੀਂ ਜਾ ਕੇ ਘਰਾਂ ਘਰਾਂ ਚ ਇਹ ਰਾਸ਼ਨ ਵੰਡਣਾ ਹੈਗਾ ਵਾ ਗੱਡੀ ਵੀ ਮੇਰੀ ਗੱਡੀ ਹਾਂ ਗੱਡੀ ਵੀ ਆ ਵਾਹ ਬਹੁਤ ਬਹੁਤ ਧੰਨ ਸਾਬਦਾ ਰਹੀ ਸਾਰਾ ਕੁਛ ਇਹਨਾਂ ਦਾ ਗੱਡੀ ਭਾ ਭਾਰਤ ਟ੍ਰਾਂਸਪੋਰਟ ਕੰਪਨੀ ਜੀ ਸਰਦਾਰਪੁਰ ਚਰਨ ਸਿੰਘ ਉਹਨਾਂ ਦੇ ਮਾਲਕ ਨੇ ਸ਼ੰਗਾਸ਼ਲ ਦੇ ਮਾਲਕ ਨੇ ਇਹ ਬਹੁਤ ਸੇਵਾ ਸਾਨੂੰ ਇਹ ਵਲੰਟੀਅਰ ਨੂੰ ਬੜੀ ਹੈਲਪ ਕਰਦੇ ਨੇ ਬੜੀ ਮਤਲਬ ਇਸ ਉਮਰ 'ਚ ਵੀ ਇਹਨਾਂ ਨੇ ਪੂਰਾ ਮਤਲਬ ਲੱਗਦੇ ਨਹੀਂ ਸਹਿਯੋਗ ਦਿੰਦੇ ਨੇ ਲੱਗਦੇ ਨਹੀਂ ਵੀ ਇਸ ਉਮਰ 'ਚ ਵੀ ਇੰਨਾ ਕੰਮ ਕਰਦੇ ਹੋਣਗੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਆ ਸਾਲਸੀ ਚੀਪ ਸਾਹਿਬ ਦਾ ਤਾਂ ਸਰਦਾਰਪੁਰ ਚਰਨ ਸਿੰਘ ਜੀ ਦਾ ਤਾਂ ਔਰ ਸਾਡੇ ਸਾਡੇ ਸਟੋਰ ਸੁਪਰੀਡੈਂਟ ਗੋਰਪ੍ਰੀਤ ਸਰ ਜਿਹੜੇ ਥੱਲੇ ਸਾਡੇ ਸਿਵਲ ਡਿਪਾਰਟਮੈਂਟ ਚ ਹੁੰਦੇ ਨੇ ਔਰ ਡਿਸਟ੍ਰਿਕਟ ਕਮਾਂਡਰ ਸਾਹਿਬ ਗੁਰਸ਼ਰਨ ਸਿੰਘ ਗਰੇਵਾਲ ਸਾਹਿਬ ਇਹ ਸਾਰੇ ਦੇ ਰਹਿਣ ਆਏ ਹਟ ਅੱਜ ਇਹ ਸਾਰਾ ਹਾਰਡ ਫੀਡ ਤਾਂ ਨੂੰ ਰਾਸ਼ਨ ਭੇਜਿਆ ਜਾ ਰਿਹਾ ਔਰ ਸਾਡੇ ਵਲੰਟੀਅਰ ਨੇ ਇਹ ਤਕਰੀਬਨ 150 ਵਲੰਟੀਅਰ ਅੱਧਾ ਇੱਥੇ ਪਹੁੰਚੇ ਹੋਏ ਨੇ ਬਾਕੀ ਇੱਥੇ ਅਸੀਂ ਬੁਲਾਏ ਸੀਗੇ ਚੰਡੀ ਦੇ ਨਾਸਤੇ ਡਿਪ ਕਮਿਸ਼ਨ ਸਾਹਿਬ ਤੋਂ ਕਮਿਸ਼ਨ ਸਾਹਿਬ ਨੂੰ ਅਮਰਜੈਂਸੀ ਪਿੰਡਾਂ ਜਾਣਾ ਪਿਆ ਗਿਆ ਉਹ ਕਹਿੰਦੇ ਏਡੀ ਸਾਹਿਬ ਦੀ ਮੈਂ ਡਿਊਟੀ ਲਾਤੀ ਹੈਗੀ ਉਹ ਏਡੀ ਸਾਹਿਬ ਆਰੇ ਤੁਹਾਡੇ ਕੋ ਤਾਂ ਉਹਨਾਂ ਨੇ ਆ ਕੇ ਚੰਡੀ ਦਿੱਤੀ ਹੈ ਚੀਫ ਸਾਹਿਬ ਨੇ ਸਾਡੇ ਚੰਡੀ ਦਿੱਤੀ ਹੈ ਦੇ ਕੇ ਸਾਨੂੰ ਹੁਣ ਅਡਵਾਂਸ ਕੀ ਕਰਨਗੇ ਅਸੀਂ ਉੱਥੇ ਜਾ ਕੇ ਰਾਸ਼ਨ ਵੰਡਾਂਗੇ ਔਰ ਉਹਨਾਂ ਦੀਆਂ ਹੋਰ ਸਮੱਸਿਆ ਜਿਹੜੀਆਂ ਹੋਣਗੀਆਂ ਉਹ ਉਹਨਾਂ ਨੂੰ ਦੇਖਦੇ ਹੋਏ ਅਸੀਂ ਚੀਫ ਸਾਹਿਬ ਨੂੰ ਆ ਕੇ ਦੱਸਾਂਗੇ ਚੀਫ ਸਾਹਿਬ ਜੋ ਡਿਊਟੀ ਉਸ ਤੋਂ ਬਾਅਦ ਲਾਣਗੇ ਉਹ ਅਸੀਂ ਤਨਮਨ ਧਨ ਨਾਲ ਨਿਵਾਵਾਂਗੇ ਤਾਂ ਇਹ ਸੇਵਾ ਇਹਨਾਂ ਦੀ ਸਰਕਾਰ ਕੁਚਰਨ ਸਿੰਘ ਸੇ ਬਹੁਤ ਮਿਹਨਤ ਦਾ ਧੰਨਵਾਦ ਕਰਦਾ ਜਿਹੜਾ ਇੰਨਾ ਉਪਰਾਲਾ ਕਰਦੇ ਨੇ ਇਹ ਇੰਨਾ ਪੈਸਾ ਖਰਚਦੇ ਨੇ ਆਪਣੇ ਕੋਲੋਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਇਹਨਾਂ ਨੂੰ ਜੈ ਹਿੰਦ ਕਰਦਾ ਜੈ ਭਾਰਤ ਤੁਸੀਂ ਜਾਓ ਤੁਸੀਂ ਹੌਸਲਾ ਕਰਵਾਣਾ ਕਿ ਗਿਆ ਜਾ ਰਿਹਾ ਕੀ ਕੀ ਨੇ ਇਹ ਸਿਵਲ ਡਿਫੈਂਸ ਗਲੈਂਟੇਸ ਵੱਲੋਂ ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਤੇ ਸਾਰੇ ਲੋਕ ਉਤਮ ਸਿੰਘ ਜੀ ਵੱਲੋਂ ਬਹੁਤ ਹੀ ਮਤਲਬ ਕਿ ਹੱਥ ਪੀੜ ਤਾਂ ਮਦਦ ਲਈ ਆਪਾਂ ਸਾਰੇ ਜਣੇ ਲੱਗੇ ਹੋਏ ਆ ਇੰਨਾ ਬੱਲੋਂ ਵੀ ਦਾਸ਼ਨ ਦਾ ਜਿਹੜਾ ਟਰੱਕ ਹੈਗਾ ਉਹ ਰਵਾਂਡ ਦਿੱਤਾ ਗਿਆ ਹੈਗਾ ਤੇ ਆਪਣੇ ਡਿਸਟ੍ਰੀਬਿਊਟ ਕਰਨ ਜਾ ਰਹੇ ਆ ਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਮੈਂ ਜਿਲੋਂ ਧੰਨਵਾਦ ਕਰਦਾ ਕਿ ਇਹਨਾਂ ਮੰਨੋ ਇਹ ਬੜਾ ਵਧੀਆ ਪ੍ਰਬਾਲਾ ਕਰਕੇ ਕਿਹੜੀ ਜਗ੍ਹਾ ਲੈ ਕੇ ਜਾ ਰਹੇ ਤੁਸੀਂ ਹਾਂ ਅਹ ਛਨੀ ਦੇ ਮਤਲਬ ਬੱਲੋਵਾਲ ਆਹ ਛਨੀ ਦੇ ਮੰਦਿਰ ਦੇ ਜਿਹੜਾ ਅੱਗੇ ਆ ਤਿੰਨ ਚਾਰ ਪਿੰਡ ਪੈਂਦੇ ਆ ਜੀ ਬੱਲੋਵਾਲ ਹੋ ਗਿਆ ਖੋਵਾਲ ਹੋ ਗਿਆ ਅੱਛਾ ਬੱਛਨੀ ਮੰਦਿਰ ਦੇ ਬੱਲੋਵਾਲ ਵਾਲੀ ਸਾਈਡ ਤੇ ਸਰਪੰਡ ਹੈਗੇ ਨੇ ਉੱਥੇ ਜਿੱਥੇ ਨੂੰ ਦਿੱਕਤ ਆਈ ਹੈਗੀ ਉੱਥੇ ਲੈ ਕੇ ਜਾ ठीक